ਸਟਾਰਟ। ਕੇਂਦਰ ਸਰਕਾਰ ਵੱਲੋਂ ਐਲਾਨੀਆਂ ਗਈਆਂ ਦੋ ਨਵੀਆਂ ਯੋਜਨਾਵਾਂ ਯਕੀਨੀ ਤੌਰ ਤੇ ਦੇਸ਼ ਦੇ ਆਮ ਲੋਕਾਂ ਲਈ ਆਸ਼ਾਵਾਦ ਦੀ ਇੱਕ ਨਵੀਂ ਕਿਰਨ ਜਗਾਉਂਦੀਆਂ ਪ੍ਰਤੀਤ ਹੁੰਦੀਆਂ ਹਨ ਡੰਡੀ। ਇਹ ਦੋਵੇਂ ਯੋਜਨਾਵਾਂ ਬੈਂਕਾਂ ਰਾਹੀਂ ਹੋਣ ਵਾਲੇ ਬੀਮੇ ਤੇ ਆਧਾਰਿਤ ਹਨ ਡੰਡੀ। ਇਹਨਾਂ ਵਿੱਚ ਸੰਬੰਧਿਤ ਵਿਅਕਤੀਆਂ ਤੋਂ ਲਏ ਜਾਣ ਵਾਲੇ ਸਾਲਾਨਾ ਜਾਂ ਮਹੀਨਾਵਾਰ ਪ੍ਰੀਮੀਅਮ ਦੀ ਰਕਮ ਵੀ ਘੱਟ ਤੋਂ ਘੱਟ ਹੈ ਡੰਡੀ। ਇਹਨਾਂ ਵਿੱਚੋਂ ਇੱਕ ਪ੍ਰਧਾਨ ਮੰਤਰੀ ਸੁਰੱਖਿਆ ਬੀਮਾ ਯੋਜਨਾ ਅਤੇ ਦੂਜੀ ਹੈ ਪ੍ਰਧਾਨ ਮੰਤਰੀ ਜੀਵਨ ਬੀਮਾ ਯੋਜਨਾ ਡੰਡੀ। ਦੋਵੇਂ ਯੋਜਨਾਵਾਂ ਆਪਣੇ ਨਾਂ ਨਾਲ ਹੀ ਆਪਣੇ ਮਕਸਦ ਨੂੰ ਜ਼ਾਹਰ ਕਰ ਦਿੰਦੀਆਂ ਹਨ ਡੰਡੀ। ਇਹ ਯੋਜਨਾਵਾਂ ਪਹਿਲੇ ਪੜਾਅ ਵਿੱਚ ਦੇਸ਼ ਦੇ ਕੁੱਲ 115 ਸ਼ਹਿਰਾਂ ਵਿੱਚ ਇੱਕੋ ਸਮੇਂ ਸ਼ੁਰੂ ਕੀਤੀਆਂ ਗਈਆਂ ਹਨ ਅਤੇ ਇਹਨਾਂ ਦਾ ਉਦਘਾਟਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ 9 ਮਈ ਨੂੰ ਬੰਗਾਲ ਦੇ ਕੋਲਕਾਤਾ ਵਿੱਚ ਕੀਤਾ ਹੈ ਡੰਡੀ। ਇਸ ਤੋਂ ਪਹਿਲਾਂ ਨਰਿੰਦਰ ਮੋਦੀ ਸਰਕਾਰ ਵੱਲੋਂ ਪ੍ਰਧਾਨ ਮੰਤਰੀ ਜਨ ਧਨ ਯੋਜਨਾ ਤਹਿਤ ਦੇਸ਼ ਦੇ ਗਰੀਬ ਲੋਕਾਂ ਨੂੰ ਬਿਨਾਂ ਕੋਈ ਰਕਮ ਜਮ੍ਹਾਂ ਕਰਵਾਇਆਂ ਬੈਂਕ ਵਿੱਚ ਖਾਤਾ ਖੋਲ੍ਹਣ ਦੀ ਸਹੂਲਤ ਮੁਹੱਈਆ ਕਰਵਾਈ ਗਈ ਸੀ ਡੰਡੀ। ਨਵੀਆਂ ਯੋਜਨਾਵਾਂ ਮੁਤਾਬਕ ਪ੍ਰਧਾਨ ਮੰਤਰੀ ਸੁਰੱਖਿਆ ਬੀਮਾ ਯੋਜਨਾ ਤਹਿਤ 12 ਰੁਪਏ ਸਾਲਾਨਾ ਪ੍ਰੀਮੀਅਮ ਨਾਲ 2 ਲੱਖ ਰੁਪਏ ਦੇ ਦੁਰਘਟਨਾ ਬੀਮੇ ਦੀ ਸੁਰੱਖਿਆ ਐਲਾਨੀ ਗਈ ਹੈ ਡੰਡੀ। ਪ੍ਰੀਮੀਅਮ ਦੀ ਇਹ ਰਕਮ 1 ਰੁਪਿਆ ਪ੍ਰਤੀ ਮਹੀਨਾ ਬਣਦੀ ਹੈ ਅਤੇ ਯੋਜਨਾ ਅਨੁਸਾਰ ਇਸ ਨੂੰ ਖਾਤਾ ਧਾਰਕ ਦੇ ਬੈਂਕ ਖਾਤੇ ਵਿੱਚੋਂ ਕੱਟ ਲਿਆ ਜਾਵੇਗਾ ਡੰਡੀ। ਦੂਜੀ ਯੋਜਨਾ ਪ੍ਰਧਾਨ ਮੰਤਰੀ ਜੀਵਨ ਬੀਮਾ ਯੋਜਨਾ ਹੈ। ਇਸ ਤਹਿਤ ਸਾਰੇ ਲਾਭਪਾਤਰੀ ਲੋਕਾਂ ਨੂੰ 2 ਲੱਖ ਰੁਪਏ ਦੀ ਜੀਵਨ ਬੀਮਾ ਸਹੂਲਤ ਮੁਹੱਈਆ ਹੋਵੇਗੀ ਅਤੇ ਇਸ ਲਈ ਤਕਰੀਬਨ 27-28 ਰੁਪਏ ਪ੍ਰਤੀ ਮਹੀਨਾ, ਭਾਵ 330 ਰੁਪਏ ਸਾਲਾਨਾ ਪ੍ਰੀਮੀਅਮ ਆਪਣੇ ਬੈਂਕ ਖਾਤੇ ਰਾਹੀਂ ਅਦਾ ਕਰਨਾ ਹੋਵੇਗਾ ਡੰਡੀ। ਇਹਨਾਂ ਦੋਵਾਂ ਯੋਜਨਾਵਾਂ ਦਾ ਲਾਭਪਾਤਰੀ ਬਣਨ ਵਾਲਿਆਂ ਦਾ ਬੈਂਕ ਖਾਤਾ ਹੋਣਾ ਲਾਜ਼ਮੀ ਹੋਣ ਕਾਰਨ ਯਕੀਨੀ ਤੌਰ ਤੇ ਇਹਨਾਂ ਨਾਲ ਪਹਿਲਾਂ ਐਲਾਨੀ ਗਈ ਪ੍ਰਧਾਨ ਮੰਤਰੀ ਜਨ ਧਨ ਯੋਜਨਾ ਦਾ ਘੇਰਾ ਵੀ ਵਧੇਗਾ ਡੰਡੇ। ਸੁਰੱਖਿਆ ਬੀਮਾ ਯੋਜਨਾ ਤਹਿਤ 18 ਤੋਂ 70 ਵਰ੍ਹਿਆਂ ਤੱਕ ਦੀ ਉਮਰ ਅਤੇ ਜੀਵਨ ਬੀਮਾ ਯੋਜਨਾ ਵਿੱਚ 18 ਤੋਂ 50 ਵਰ੍ਹਿਆਂ ਤੱਕ ਦੀ ਉਮਰ ਦੇ ਲੋਕ ਯੋਗ ਮੰਨੇ ਜਾ ਸਕਦੇ ਹਨ ਡੰਡੇ। ਇਸ ਦੇ ਨਾਲ ਹੀ ਕੇਂਦਰ ਸਰਕਾਰ ਨੇ ਪੈਨਸ਼ਨ ਯੋਜਨਾ ਤੇ ਵੀ ਮੋਹਰ ਲਾਈ ਹੈ ਡੰਡੇ। ਇਸ ਯੋਜਨਾ ਤਹਿਤ 18 ਤੋਂ 40 ਸਾਲ ਤੱਕ ਦੀ ਉਮਰ ਦਾ ਕੋਈ ਵੀ ਵਿਅਕਤੀ ਲਾਭਪਾਤਰੀ ਬਣ ਸਕਦਾ ਹੈ ਡੰਡੇ। ਇਸ ਯੋਜਨਾ ਤਹਿਤ 42 ਰੁਪਏ ਤੋਂ ਲੈ ਕੇ 210 ਰੁਪਏ ਪ੍ਰਤੀ ਮਹੀਨਾ ਨਿਵੇਸ਼ ਕਰਨ ਵਾਲੇ ਨੂੰ 60 ਵਰ੍ਹਿਆਂ ਦੀ ਉਮਰ ਤੋਂ ਬਾਅਦ 1000 ਰੁਪਏ ਤੋਂ ਲੈ ਕੇ 5000 ਰੁਪਏ ਤੱਕ ਮਹੀਨਾਵਾਰ ਪੈਨਸ਼ਨ ਅਦਾ ਕੀਤੀ ਜਾਇਆ ਕਰੇਗੀ ਡੰਡੇ। ਬਿਨਾਂ ਸ਼ੱਕ ਇਹ ਤਿੰਨੋਂ ਯੋਜਨਾਵਾਂ ਆਮ ਲੋਕਾਂ ਲਈ ਵੱਡੀਆਂ ਹਿਤਕਾਰੀ ਮੰਨੀਆਂ ਜਾ ਸਕਦੀਆਂ ਹਨ ਡੰਡੇ। ਅੱਜ ਦੇਸ਼ ਵਿੱਚ ਸਿਹਤ ਸਹੂਲਤਾਂ ਬਹੁਤ ਮਹਿੰਗੀਆਂ ਹੋ ਚੁੱਕੀਆਂ ਹਨ ਡੰਡੇ। ਆਮ ਕਰਕੇ ਬੀਮਾ ਯੋਜਨਾਵਾਂ ਦਾ ਲਾਭ ਵੀ ਉੱਚ ਵਰਗ ਦੇ ਲੋਕਾਂ ਤੱਕ ਹੀ ਕੇਂਦਰਿਤ ਰਹਿ ਜਾਂਦਾ ਹੈ ਡੰਡੇ। ਕਿਸੇ ਗਰੀਬ ਵਿਅਕਤੀ ਦੇ ਜੀਵਨ ਵਿੱਚ ਜੇ ਕੋਈ ਦੁਰਘਟਨਾ ਵਾਪਰ ਜਾਂਦੀ ਹੈ ਤਾਂ ਬਹੁਤੀ ਵਾਰ ਉਹ ਆਪਣਾ ਇਲਾਜ ਕਰਵਾਉਣ ਤੋਂ ਵੀ ਅਸਮਰੱਥ ਹੁੰਦਾ ਹੈ ਡੰਡੇ, ਜਿਸ ਦੇ ਨਤੀਜੇ ਵਜੋਂ ਕਈ ਲੋਕ ਸਦਾ ਲਈ ਅਪਾਹਜ ਵੀ ਹੋ ਜਾਂਦੇ ਹਨ ਡੰਡੇ। ਅਜਿਹੀ ਘਟਨਾ ਵਾਪਰਨ ਦੀ ਸੂਰਤ ਵਿੱਚ ਗਰੀਬ ਵਿਅਕਤੀ ਖੁਦ ਤਾਂ ਪ੍ਰਭਾਵਿਤ ਹੁੰਦਾ ਹੀ ਹੈ, ਉਸਦਾ ਪਰਿਵਾਰ ਅਤੇ ਖਾਸ ਕਰਕੇ ਉਸ 'ਤੇ ਨਿਰਭਰ ਲੋਕ ਵੀ ਬੇਬਸ ਹੋ ਕੇ ਰਹਿ ਜਾਂਦੇ ਹਨ ਡੰਡੇ। ਸਰਕਾਰ ਵੱਲੋਂ ਸ਼ੁਰੂ ਕੀਤੀਆਂ ਉਪਰੋਕਤ ਯੋਜਨਾਵਾਂ ਅਜਿਹੇ ਲੋਕਾਂ ਲਈ ਵੱਡਾ ਆਸਰਾ ਸਿੱਧ ਹੋ ਸਕਦੀਆਂ ਹਨ ਡੰਡੇ। ਚੰਗੀ ਗੱਲ ਇਹ ਹੈ ਕਿ ਇਹਨਾਂ ਲਈ ਪ੍ਰੀਮੀਅਮ ਦੀ ਰਕਮ ਵੀ ਇੰਨੀ ਕੁ ਰੱਖੀ ਗਈ ਹੈ ਕਿ ਸਧਾਰਨ ਤੋਂ ਸਧਾਰਨ ਵਿਅਕਤੀ ਵੀ ਆਸਾਨੀ ਨਾਲ ਅਦਾ ਕਰ ਸਕਦਾ ਹੈ ਡੰਡੀ। ਇਸ ਨਾਲ ਖੁਦ ਸਰਕਾਰ ਨੂੰ ਵੀ ਲਾਭ ਹੋਵੇਗਾ ਡੰਡੀ। ਇਹਨਾਂ ਯੋਜਨਾਵਾਂ ਦਾ ਲਾਭ ਉਠਾਉਣ ਵਾਲੇ ਲੋਕਾਂ ਦਾ ਬੈਂਕ ਵਿੱਚ ਖਾਤਾ ਹੋਣਾ ਲਾਜ਼ਮੀ ਹੋਵੇਗਾ ਡੰਡੀ। ਇਸ ਤਰ੍ਹਾਂ ਸਰਕਾਰ ਕੋਲ ਅਰਬਾਂ ਖਰਬਾਂ ਰੁਪਏ ਦਾ ਇੱਕ ਵਾਧੂ ਫੰਡ ਬਣ ਜਾਵੇਗਾ ਡੰਡੀ, ਜਿਸ ਦੀ ਵਰਤੋਂ ਵਿਕਾਸ ਕਾਰਜਾਂ ਲਈ ਕੀਤੀ ਜਾ ਸਕਦੀ ਹੈ ਡੰਡੀ। ਇਹ ਯੋਜਨਾਵਾਂ ਭਾਵੇਂ ਆਮ ਜਨਤਾ ਲਈ ਕਿੰਨੀਆਂ ਵੀ ਲਾਭਕਾਰੀ ਕਿਉਂ ਨਾ ਹੋਣ, ਫਿਰ ਵੀ ਅਸੀਂ ਸਮਝਦੇ ਹਾਂ ਕਿ ਇਹਨਾਂ ਦਾ ਲਾਭ ਆਮ ਲੋਕਾਂ ਨੂੰ ਤਾਂ ਹੀ ਮਿਲ ਸਕਦਾ ਹੈ ਜੇ ਇਹਨਾਂ ਨੂੰ ਪੂਰੀ ਨੇਕ ਨੀਤੀ, ਇਮਾਨਦਾਰੀ ਅਤੇ ਪ੍ਰਤੀਬੱਧਤਾ ਨਾਲ ਲਾਗੂ ਕੀਤਾ ਜਾਵੇ ਡੰਡੀ। ਅਜਿਹਾ ਨਾ ਹੋਵੇ ਕਿ ਇਹ ਯੋਜਨਾਵਾਂ ਵੀ ਅਤੀਤ ਦੀਆਂ ਕਈ ਹੋਰ ਸਰਕਾਰੀ ਯੋਜਨਾਵਾਂ ਵਾਂਗ ਸਿੱਟਾਹੀਣ ਸਿੱਧ ਨਾ ਹੋਣ ਡੰਡੀ। ਇਸ ਸ਼ਹਿਰ ਦੀ ਆਬਾਦੀ ਇਸ ਵੇਲੇ 25-30 ਲੱਖ ਹੈ ਡੰਡੀ। ਮੈਟਰੋ ਤਾਂ ਜਦੋਂ ਆਵੇਗੀ ਉਹ ਤਾਂ ਸ਼ਾਇਦ ਸਮਾਂ ਲੱਗੇ, ਪਰ ਇਹੋ ਜਿਹਾ ਸ਼ਹਿਰਾਂ ਵਿੱਚ ਜਨਤਕ ਟਰਾਂਸਪੋਰਟ ਨੂੰ ਤਕੜਾ ਕਰਨ ਦੀ ਲੋੜ ਹੈ ਡੰਡੀ। ਦਿੱਲੀ ਵਿੱਚ ਜਨਤਕ ਟਰਾਂਸਪੋਰਟ ਨੂੰ ਬਹੁਤ ਮਜ਼ਬੂਤ ਕੀਤਾ ਗਿਆ ਹੈ ਡੰਡੀ। ਜਿੱਥੇ ਜਾਣਾ ਚਾਹੇ ਜਾ ਸਕਦਾ ਹੈ ਡੰਡੀ। ਲੁਧਿਆਣਾ ਵਿੱਚ ਵੀ ਛੋਟੀਆਂ ਟੈਕਸੀਆਂ ਅਤੇ ਛੋਟੀਆਂ ਬੱਸਾਂ ਦੀ ਜ਼ਰੂਰਤ ਹੈ ਡੰਡੀ। ਇਹ ਏਸੀ ਤਾਂ ਹੋਣਗੀਆਂ ਅਤੇ ਕਿਰਾਇਆ ਵੀ ਇੰਨਾ ਕੁ ਵਾਜਬ ਹੋਵੇਗਾ ਕਿ ਆਮ ਵਿਅਕਤੀ ਵੀ ਘਰੋਂ ਬਾਜ਼ਾਰ, ਦਫ਼ਤਰ ਜਾਂ ਕਿਸੇ ਹੋਰ ਕੰਮ ਜਾਣ ਲਈ ਆਪਣੀ ਕਾਰ ਦੀ ਥਾਂ ਲੋਕਲ ਬੱਸ ਸੇਵਾ ਦੀ ਸਹੂਲਤ ਲਵੇ ਡੰਡੀ। ਪੰਜਾਬ ਸਰਕਾਰ ਦਾ ਇੱਧਰ ਧਿਆਨ ਹੀ ਨਹੀਂ ਡੰਡੀ। ਇਸ ਲਈ ਭੀੜ ਭੜੱਕਾ ਘਟਣ ਦੀ ਥਾਂ ਲਗਾਤਾਰ ਵਧ ਰਿਹਾ ਹੈ ਡੰਡੀ। ਜਲੰਧਰ, ਲੁਧਿਆਣਾ ਅਤੇ ਅੰਮ੍ਰਿਤਸਰ ਵਿੱਚ ਜਨਤਕ ਟਰਾਂਸਪੋਰਟ ਦੇ ਸੰਕਲਪ ਨੂੰ ਮਜ਼ਬੂਤ ਕਰਨ ਲਈ ਐਲਾਨ ਬਿਆਨ ਹੋਏ ਡੰਡੀ। ਜਲੰਧਰ ਬੱਸ ਸੇਵਾ ਸ਼ੁਰੂ ਕੀ ਹੋਈ, ਪਰ ਹਾਲਾਤ ਇਹ ਹੋਏ ਕਿ ਰੌਲਾ ਜ਼ਿਆਦਾ ਸੀ, ਫਾਇਦਾ ਬਹੁਤ ਹੀ ਘੱਟ ਹੋਇਆ ਡੰਡੀ। ਇੱਕ ਗੱਲ ਯਕੀਨ ਨਾਲ ਆਖੀ ਜਾ ਸਕਦੀ ਹੈ ਕਿ ਜੇ ਲੋਕਾਂ ਆਪਣੇ ਵਹੀਕਲਾਂ ਦੀ ਥਾਂ ਇਸ ਨੂੰ ਤਰਜੀਹ ਦੇਣਗੇ, ਕਿਉਂਕਿ ਸੜਕਾਂ ਤੋਂ ਲੰਘਣਾ ਤਾਂ ਹੁਣ ਵੀ ਔਖਾ ਹੋਇਆ ਪਿਆ, ਆਉਣ ਵਾਲੇ ਸਮੇਂ ਵਿੱਚ ਸਥਿਤੀ ਹੋਰ ਵੀ ਖਤਰਨਾਕ ਰੂਪ ਧਾਰਨ ਕਰ ਲਵੇਗੀ ਡੰਡੀ। ਚੰਡੀਗੜ੍ਹ ਨੂੰ ਹੀ ਲਓ ਡੰਡੀ। ਇੱਥੇ ਤਿੰਨ ਸਰਕਾਰਾਂ ਹਨ ਡੰਡੀ। ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਕੇਂਦਰ ਸ਼ਾਸਿਤ ਪ੍ਰਦੇਸ਼ ਡੰਡੀ। ਤਿੰਨਾਂ ਸਰਕਾਰਾਂ ਨੇ ਲੱਖਾਂ ਮੁਲਾਜ਼ਮ ਅਤੇ ਕਰਮਚਾਰੀ ਹਨ ਡੰਡੀ। ਇੱਥੇ PGI ਹੈ, ਪੰਜਾਬ ਯੂਨੀਵਰਸਿਟੀ ਅਤੇ ਅਨੇਕਾਂ ਕਾਲਜ, ਵਿੱਦਿਅਕ ਅਦਾਰੇ ਅਤੇ ਹੋਰ ਸਰਕਾਰੀ, ਗੈਰ ਸਰਕਾਰੀ ਦਫ਼ਤਰ ਅਤੇ ਹਸਪਤਾਲ ਡੰਡੀ। ਕਾਰੋਬਾਰੀ ਲੋਕ ਵੀ ਹਨ ਡੰਡੀ। ਇਸ ਵੇਲੇ 90% ਲੋਕ ਆਪਣੇ ਵਹੀਕਲਾਂ ਦੀ ਵਰਤੋਂ ਕਰਦੇ ਹਨ ਡੰਡੀ। ਚੰਡੀਗੜ੍ਹ ਪ੍ਰਸ਼ਾਸਨ ਨੇ ਹੁਣੇ ਜਿਹੇ ਨਵੀਆਂ ਏਸੀ ਬੱਸਾਂ ਜਨਤਕ ਟਰਾਂਸਪੋਰਟ ਵਿੱਚ ਪਾਈਆਂ ਹਨ ਡੰਡੀ। ਕੁਝ ਵੱਡੀਆਂ ਬੱਸਾਂ ਤੇ ਕੁਝ ਛੋਟੀਆਂ ਵੀ ਡੰਡੀ। ਇੱਥੇ ਸੜਕਾਂ ਟਰੈਫਿਕ ਦੇ ਹਿਸਾਬ ਛੋਟੀਆਂ ਹੋ ਗਈਆਂ ਹਨ ਡੰਡੀ।